ਇੰਨਾ ਪਾਣੀ ਸੀਗਾ, ਹੁਣ ਤਾਂ ਪਾਣੀ ਦਾ ਲੈਵਲ ਬਹੁਤ ਘਟ ਗਿਆ। ਕੋਈ ਬੰਦਾ ਸਾਡੀ ਖੈਰ ਲੈਣ ਨਹੀਂ ਹੈ। ਲਾਸਟ ਟਾਈਮ ਵੀ ਇਹ ਰਿਕੁਐਸਟ ਕੀਤੀ ਸੀਗੀ ਐਡਮਿਨਿਸਟ੍ਰੇਸ਼ਨ ਨੂੰ ਵੀ ਇਹਦਾ ਪਰਮਾਨੈਂਟ ਸੋਲੂਸ਼ਨ ਦੇਖੋ, ਪਰ ਅੱਜ ਵੀ ਉਹ ਉੱਥੇ ਹੀ ਖੜੇ ਆ ਜਿੱਥੇ ਦੋ ਸਾਲ ਪਹਿਲੇ ਖੜੇ ਸੀਗੇ। ਜਿੰਨੇ ਮਰਜ਼ੀ ਇਹ ਦਾਅਵੇ ਕਰ ਲੈਣ, AEROCITY ਦਾ ਜਿਹੜਾ ਘਪਲੇ ਕੀਤੇ ਹੋਏ ਆ, ਜੋ ਇੱਥੇ ਪੂਅਰ ਕੁਆਲਿਟੀ ਆਫ ਵਰਕ ਹੋਇਆ, ਉਹਦਾ ਨਤੀਜਾ ਤੁਸੀਂ ਅੱਜ ਦੇਖ ਹੀ ਰਹੇ ਹੋ।
ਹੂੰ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਵੀ ਆਇਆ? ਕਿਸੇ ਨੇ ਮੌਕੇ ਤੇ ਆ ਕੇ ਵੀ ਦੇਖਿਆ?
ਕੋਈ ਨਹੀਂ ਆਇਆ ਹੁਣ ਤੱਕ, ਕੋਈ ਨਹੀਂ ਆਇਆ। ਸਿਰਫ ਦੋਆਂ ਦੇ ਫੋਨ ਆਏ। ਜਦੋਂ ਇੱਕ ਐਕਸੀਅਨ ਰੈਂਕ ਦੇ ਡਰੇਨ ਡਰੇਨੇਜ ਐਕਸੀਅਨ ਨਾਲ ਮੇਰੀ ਗੱਲ ਹੋ ਰਹੀ ਸੀ, ਉਹਨੇ ਵਿੱਚ ਫੋਨ ਕੱਟਤਾ, ਉਹਨੇ ਮੇਰੀ ਗੱਲ ਪੂਰੀ ਨਹੀਂ ਸੁਣੀ। ਤੇ ਹੁਣ ਦੇਖੋ, ਇੱਥੋਂ ਸਮਾਨ ਵੀ ਲੋਕੀ ਸਾਡੇ ਸਾਹਮਣੇ ਵਾਲੇ ਸ਼ਿਫਟ ਕਰ ਰਹੇ ਆ। ਇਹ ਬਾਹਰ ਟਰੈਕਟਰ ਜਿਹੜਾ ਖੜਿਆ, ਉਹ ਉਹਨਾਂ ਦਾ ਹੀ ਖੜਿਆ, ਉਹ ਸਮਾਨ ਸ਼ਿਫਟ ਕਰ ਰਹੇ ਹੈਗੇ।
ਨਹੀਂ, ਸਮਾਨ ਕਿਉਂ ਸ਼ਿਫਟ ਕਰ ਰਹੇ ਆ? ਘਰੇ ਪਾਣੀ ਚਲਾ ਗਿਆ ਇਸ ਕਾਰਨ?
ਉਹਨਾਂ ਦੀ ਬੇਸਮੈਂਟ 'ਚ ਪਾਣੀ ਵੜ ਗਿਆ, ਉਹਨਾਂ ਦਾ ਵੈਲਿਊਏਬਲ ਸਮਾਨ ਸੀਗਾ, ਉਹ ਇੱਥੋਂ ਪਿਕ ਕਰ ਰਹੇ ਹੈਗੇ।
ਬਿਲਕੁਲ ਹਰਪ੍ਰੀਤ, ਲੋਕ ਮਜਬੂਰ ਨੇ ਇਸ ਵੇਲੇ ਆਪਣੇ ਘਰ ਤੱਕ ਇੱਥੋਂ ਸ਼ਿਫਟ ਕੀਤੇ ਜਾ ਰਹੇ ਨੇ ਕਿਉਂਕਿ ਘਰਾਂ ਦੇ ਅੰਦਰ ਪਾਣੀ ਜਾ ਰਿਹਾ। ਹੋਰ ਲੋਕ ਵੀ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਤੁਹਾਡਾ ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਵੇਲੇ?
ਅਮਨਪ੍ਰੀਤ ਮੇਰਾ ਨਾਂ ਹੈ ਜੀ। ਇਹ ਕਾਫੀ ਦੇਰ ਤੋਂ ਇਹ ਪ੍ਰੋਬਲਮ ਇਦਾਂ ਹੀ ਚੱਲ ਰਹੀ ਹੈ। ਹਰ ਵਾਰ ਬਰਸਾਤਾਂ 'ਚ ਸਾਨੂੰ ਪ੍ਰਸ਼ਾਸਨ ਨੂੰ ਪਹਿਲਾਂ ਮੈਸੇਜ ਕਰਨੇ ਪੈਂਦੇ ਆ ਕਿ ਡਰੇਨੇਜ ਕਲੀਅਰ ਕਰਾ ਦਿਓ, ਡਰੇਨੇਜ ਕਲੀਅਰ ਕਰਾ ਦਿਓ, ਜਿਹੜੀ ਡੈਬਰੀਜ਼ ਹੈ ਉਹ ਕਿਤੇ ਸਾਈਡ ਤੇ ਕਰਾ ਦਿਓ, ਜਿਹੜੀ ਹੋਰ ਇੰਨਾ ਝਾੜ ਇੱਥੇ ਉੱਗਿਆ ਹੋਇਆ ਉਹਦੀ ਕਲੀਨਿੰਗ ਕਰਾ ਦਿਓ। ਪ੍ਰੋਐਕਟਿਵਨੈਸ ਕੋਈ ਨਹੀਂ ਹੈਗੀ ਐਡਮਿਨਿਸਟ੍ਰੇਸ਼ਨ ਵੱਲੋਂ। ਅਸੀਂ ਜਦੋਂ ਮੈਸੇਜ ਉਹਨਾਂ ਨੂੰ ਦਿੰਨੇ ਆ ਜਾਂ ਫੋਨ ਕਾਲ ਕਰਦੇ ਆ, ਉਸ ਤੋਂ ਵੀ ਵੀਹ ਪੱਚੀ ਦਿਨ ਬਾਅਦ ਐਕਸ਼ਨ ਹੁੰਦਾ ਹੈ। ਇਹ ਚੀਜ਼ ਇਹਨਾਂ ਨੂੰ ਪਹਿਲਾਂ ਦੇਖਣੀ ਚਾਹੀਦੀ ਹੈ ਵੀ ਮੌਨਸੂਨ ਆ ਰਿਹਾ ਹੈ ਤੇ ਮੌਨਸੂਨ ਤੋਂ ਪਹਿਲਾਂ ਕਿਹੜੇ ਬੇਸਿਕ ਚੈੱਕਸ ਹੈ ਜਿਹੜੇ ਐਡਮਿਨਿਸਟ੍ਰੇਸ਼ਨ ਨੂੰ ਕਰਨੇ ਚਾਹੀਦੇ ਹੈ। ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਤੋਂ ਅਸਫਲ ਹੈਗਾ ਹੈ, ਇੱਥੇ ਦੀਆਂ ਜਿਹੜੀਆਂ ਵੀ ਚੀਜ਼ਾਂ ਨੂੰ, ਬੇਸਿਕ ਨੈਸੈਸਿਟੀਜ਼ ਨੂੰ ਪ੍ਰੋਵਾਈਡ ਨਹੀਂ ਕਰ ਪਾ ਰਿਹਾ ਹੈ। ਉਸ ਤੋਂ ਇਲਾਵਾ ਹਰ ਪਲਾਟ 'ਚ ਹੁਣ ਤੁਸੀਂ ਦੇਖੋ, ਇਹ ਸਾਹਮਣੇ ਇੰਨਾ ਇੰਨਾ ਪਾਣੀ ਭਰ ਗਿਆ ਹੈ, ਕੋਈ ਨਿਕਾਸੀ ਨਹੀਂ ਹੈਗੀ। ਜਿੰਨੇ ਵੀ ਸਾਡੇ ਮੈਨ ਹੋਲਸ ਇੱਥੇ ਹੈਗੇ ਆ ਰੇਨ ਵਾਟਰ ਦੇ, ਉਹ ਸਾਰੇ ਚੋਕਡ ਨੇ ਇਸ ਟਾਈਮ। ਅਸੀਂ ਖੁਦ ਸਵੇਰੇ ਛੇ ਵਜੇ ਤੋਂ ਉੱਠ ਕੇ ਜਿੰਨੇ ਵੀ ਮੈਨ ਹੋਲ ਆ ਉਹਨਾਂ 'ਚ ਕਿਤੇ ਡੰਡੇ ਮਾਰ ਕੇ ਚੈੱਕ ਕਰ ਰਹੇ ਆ ਵੀ ਪਾਣੀ ਨਿਕਲ ਜੇ, ਨਿਕਲ ਜੇ। ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰੋਐਕਟਿਵਨੈਸ ਨਹੀਂ ਸੀਗੀ ਐਡਮਿਨਿਸਟ੍ਰੇਸ਼ਨ ਵੱਲੋਂ।
ਪਾਣੀ ਸਵੇਰ ਤੋਂ ਹੀ ਇੰਨਾ ਜਾਂ ਘਟਿਆ ਵੀ ਹੈ ਕੁਝ ਪਾਣੀ?
ਇਹ ਇਹ ਪਾਣੀ ਹੁਣ ਘਟਿਆ ਹੈ ਜੀ। ਜਦੋਂ ਦਾ ਸਵੇਰ ਦਾ ਮੀਂਹ ਪੈ ਰਿਹਾ ਸੀਗਾ, ਉਦੋਂ ਇੱਕ ਵਾਰ ਤਾਂ ਲੋਕਾਂ ਦੇ ਘਰਾਂ 'ਚ ਅੰਦਰ ਪਾਣੀ ਵੜ ਵੜ ਵੀ ਗਿਆ ਸੀਗਾ। ਇੱਕ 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 ਡੇਢ ਡੇਢ ਇੰਚ ਕਈਆਂ ਦੀ ਬੇਸਮੈਂਟ ਆ, ਇੱਧਰ ਬੇਸਮੈਂਟ ਤੁਸੀਂ ਦੇਖ ਸਕਦੇ ਹੋ। ਇਹ ਨਾ ਇਹ ਤੁਸੀਂ ਅੰਦਰ ਜਾ ਕੇ ਵੀ ਮੈਂ ਤੁਹਾਨੂੰ ਦਿਖਾ ਦਿੰਨਾ, ਇਹਦੇ 'ਚ ਛੇ ਇੰਚ ਪਾਣੀ ਇਸ ਟਾਈਮ ਐਗਜ਼ਿਸਟ ਕਰ ਰਿਹਾ।
ਹੂੰ ਔਰ ਨਾਲ ਅਸੀਂ ਪਲੋਟ ਵੀ ਚਾਹਾਂਗੇ, ਇੱਕ ਪਲੋਟ ਵੀ ਖਾਲੀ ਜਿਹੜਾ ਪਿਆ ਉਸ ਦੇ ਵਿੱਚ ਵੀ ਇਸ ਵੇਲੇ ਪਾਣੀ ਭਰਿਆ ਹੋਇਆ ਪੂਰੀ ਤਰ੍ਹਾਂ ਦੇ ਨਾਲ। ਔਰ ਸਾਡੇ ਨਾਲ ਇੱਕ ਸ਼ਖਸ ਹੋਰ ਇੱਕ ਸ਼ਖਸ ਹੋਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਇਹ ਪਲੋਟ ਬਾਰੇ ਜਾਨਣਾ ਚਾਹਾਂਗੇ, ਕਿੰਨਾ ਕੁ ਪਾਣੀ ਇਸ ਦੇ ਵਿੱਚ ਇਸ ਵੇਲੇ ਖੜਾ ਹੈ ਔਰ ਕਿੰਨੇ ਫੁੱਟ ਡੂੰਘਾ ਇਹ ਪਲੋਟ ਹੈ?
ਸਰ, ਇਹ ਪਲਾਟ ਘੱਟੋ ਘੱਟ ਬਾਰਾਂ ਫੁੱਟ ਡੂੰਘਾ ਹੈ ਔਰ ਇਹ ਦੋ ਪਲਾਟ ਨੇ ਔਰ ਇਹਨਾਂ 'ਚ ਇਸ ਵੇਲੇ ਤੁਸੀਂ ਦੇਖੋ ਕਿ ਲੈਵਲ ਜਿਹੜਾ ਸਾਡਾ ਜ਼ਮੀਨ ਦੇ ਬਰਾਬਰ ਹੋ ਗਿਆ। ਬਾਰਾਂ ਫੁੱਟ ਇਹਦੇ ਵਿੱਚ ਪਾਣੀ ਇਸ ਵੇਲੇ ਥੱਲੇ ਤੱਕ ਹੈ ਔਰ ਜਿਹੜਾ ਇਸ ਘਰ ਦੀ ਕੱਲੀ ਦੀਵਾਰ ਨੂੰ ਪੂਰਾ ਜ਼ੋਰ ਮਾਰ ਰਿਹਾ ਤੇ ਇਹ ਘਰ ਦਾ ਵੀ ਸਟਰਕਚਰ ਕਿਤੇ ਨਾ ਕਿਤੇ ਇਸ ਚੀਜ਼ ਨਾਲ ਖਤਰੇ 'ਚ ਆਉਂਦਾ। ਇੱਥੇ ਜਿੰਨੇ ਵੀ ਘਰ ਨੇ ਤਕਰੀਬਨ ਬੇਸਮੈਂਟਸ ਹੈ। ਅੱਜ ਸਵੇਰੇ ਸਭ ਦੀ ਬੇਸਮੈਂਟ 'ਚ ਪਾਣੀ ਗਿਆ। ਪਾਣੀ ਇੱਕ ਮੁੱਦਾ ਹੈ। ਦੂਸਰਾ ਮੁੱਦਾ ਕਿ ਜਿੰਨੀਆਂ ਵੀ ਸਾਡੀ ਬਿਜਲੀ ਦੀਆਂ ਤਾਰਾਂ ਨੇ, ਉਹ ਸਾਰੀਆਂ ਜੁਆਇੰਟ ਜ਼ਮੀਨ ਤੇ ਲੱਗੇ ਹੋਏ ਨੇ, ਉਹਨਾਂ ਨਾਲ ਵੀ ਕਰੰਟ ਆਉਣ ਦਾ ਖਤਰਾ ਹੈ। ਨਹੀਂ ਤੇ ਕਿਤੇ ਨਾ ਕਿਤੇ ਉਹ ਜਦੋਂ ਪਾਣੀ ਉਹਨਾਂ ਨਾਲ ਲੱਗਦਾ ਤੇ ਸਾਡਾ ਰੋਜ਼ ਦੋ ਤਿੰਨ ਘੰਟੇ ਦੀ ਲਾਈਟ ਵੀ ਜਾਂਦੀ ਹੈ ਇਹਦੇ ਵਿੱਚ, ਤੇ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਅਸੀਂ ਐਡਮਿਨਿਸਟ੍ਰੇਸ਼ਨ ਨੂੰ ਫੋਨ ਕਰ ਰਹੇ ਹਾਂ, ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਰਿਹਾ। ਆਪਾਂ ਇਹਨਾਂ ਨੂੰ ਮੌਨਸੂਨ ਤੋਂ ਪਹਿਲਾਂ ਵੀ ਦੱਸਿਆ ਸੀਗਾ ਕਿ ਇਹ ਹਰ ਸਾਲ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ, ਇਹਨੂੰ ਕਰੋ। ਤੁਸੀਂ ਇਸ ਵੇਲੇ ਜਿਸ ਪਾਸੇ ਵੀ ਦੇਖੋਗੇ, ਜਿੱਥੇ ਵੀ ਤੁਹਾਨੂੰ ਸੜਕ ਤੋਂ ਇਲਾਵਾ ਪਾਣੀ ਦਿਖ ਰਿਹਾ, ਉਹ ਦਸ ਤੋਂ ਬਾਰਾਂ ਫੁੱਟ ਗਹਿਰੀ ਗੱਡਿਆਂ ਦੇ ਵਿੱਚ ਪਾਣੀ ਖਲੋਤਾ ਹੋਇਆ, ਜਿਹੜਾ ਕਿ ਕਿਸੇ ਲਈ ਵੀ ਖਤਰੇ ਦੀ ਘੰਟੀ ਹੈ। ਕੋਈ ਬੱਚਾ ਇਹਦੇ ਵਿੱਚ ਖੇਡਦਾ ਹੋਇਆ ਜਾ ਸਕਦਾ ਹੈ, ਕੋਈ ਗਲਤੀ ਨਾਲ ਗੱਡੀ ਉੱਥੇ ਲਾਉਣ ਦੀ ਸੋਚ ਸਕਦਾ, ਕਿਉਂਕਿ ਤੁਹਾਨੂੰ ਲੱਗਦਾ ਹੀ ਨਹੀਂ ਹੈ ਕਿ ਬਾਰਾਂ ਫੁੱਟ ਡੂੰਘੇ ਪਾਣੀ ਇੱਥੇ ਖਲੋਤੇ ਹੋਇਆ ਹੈ। ਤੇ ਤੇ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ, ਭਾਵੇਂ ਉਹ ਬਿਜਲੀ ਦਾ ਮਸਲਾ ਹੈ, ਭਾਵੇਂ ਉਹ ਪਾਣੀ ਦਾ ਮਸਲਾ ਹੈ। ਬਾਰ-ਬਾਰ ਕਹਿ ਚੁੱਕੇ ਹਾਂ ਤੇ ਹੁਣ ਦੇਖਦੇ ਹਾਂ ਅੱਗੇ ਕੀ ਹੁੰਦਾ।
ਉਮੀਦ ਹੈ ਹੁਣ ਪ੍ਰਸ਼ਾਸਨ ਤੋਂ ਤੁਹਾਨੂੰ ਹੱਲ ਹੋਊਗਾ?
ਭਾਜੀ, ਅੱਜ ਦੇਖਦੇ ਹਾਂ ਕਿ ਅਗਰ ਤੁਹਾਡਾ Live ਆਂਦਾ, ਕੋਈ ਐਡਮਿਨਿਸਟ੍ਰੇਸ਼ਨ ਦਾ ਬੰਦਾ ਦੇਖ ਕੇ ਕੁਝ ਥੋੜਾ ਬਹੁਤ ਸੋਚੇ। ਅਸੀਂ ਗਮਾਡਾ ਦੀ ਸਾਰੀਆਂ ਫੀਸਾਂ ਦਿੰਦੇ ਹਾਂ, ਸਾਰਾ ਕੁਝ ਉਹਨਾਂ ਦੇ ਜੋ ਰਿਕੁਆਇਰਡ ਚੀਜ਼ਾਂ ਨੇ ਸਾਰਾ ਕੁਝ ਅਸੀਂ ਪੂਰਾ ਕਰਦੇ, ਔਰ ਉਹਦੇ ਬਾਅਦ ਚੋਂ ਵੀ ਸਾਨੂੰ ਇਹ ਦੇਖਣਾ ਪੈਂਦਾ ਹੈ। ਔਰ ਹੈਰਾਨੀ ਹੈ ਕਿ AEROCITY ਜਿਹੜੀ ਹੈ, ਇਹਨਾਂ ਦੀ ਸਮਾਰਟ ਸਿਟੀ ਇਹਨੂੰ ਕਹਿੰਦੇ ਇੱਕ ਤਰੀਕੇ ਨਾਲ ਇਹ ਮੋਹਾਲੀ ਔਰ ਪੰਜਾਬ ਦਾ, ਔਰ ਉੱਥੋਂ ਦਾ ਤੁਸੀਂ ਇਹ ਹਾਲ ਦੇਖ ਸਕਦੇ ਹੋ। ਔਰ ਇਦਾਂ ਨਹੀਂ ਹੈ, ਰੋਜ਼ ਰਾਤ ਨੂੰ ਅਸੀਂ ਐਸਡੀਓ ਨੂੰ ਮੈਸੇਜ ਪਾ ਰਹੇ ਹੁੰਦੇ ਆ। ਅੱਜ ਅਸੀਂ ਚੀਫ ਐਡਮਿਨਿਸਟ੍ਰੇਟਰ ਗਮਾਡਾ ਨੂੰ ਵੀ ਸਵੇਰੇ ਮੈਸੇਜ ਪਾਇਆ ਤੇ ਉਹਨਾਂ ਨੇ ਇੱਕ ਅਸ਼ੋਰੈਂਸ ਦਿੱਤੀ ਹੈ ਕਿ ਅਸੀਂ ਕਿਸੇ ਨੂੰ ਭੇਜਦੇ ਹਾਂ। ਅਬ ਇਹ ਅੱਧਾ ਪੌਣਾ ਘੰਟਾ ਹੋ ਗਿਆ, ਜੇ ਕੋਈ ਆਇਆ ਨਹੀਂ ਹੈ। ਔਰ ਇਹ ਜਿੰਨਾ ਕੁਝ ਵੀ ਤੁਸੀਂ ਦੇਖ ਰਹੇ ਹੋ, ਇਹ ਸਿਰਫ ਦੋ ਘੰਟੇ ਦੀ ਬਾਰਿਸ਼ ਨਾਲ ਇਹ ਹੋਇਆ ਹੈ। ਅਗਰ ਦੋ ਦਿਨ ਇੱਥੇ ਬਾਰਿਸ਼ ਹੋ ਜਾਏ ਤੇ ਲੋਕਾਂ ਦੀ ਸਾਰੀ ਦੀ ਸਾਰੀਆਂ ਬੇਸਮੈਂਟਾਂ ਜਿੱਦਾਂ ਪਿਛਲੇ ਸਾਲ ਅੱਠ ਅੱਠ ਫੁੱਟ ਪਾਣੀ 'ਚ ਭਰ ਗਈਆਂ ਸੀ, ਇਹ ਦੁਬਾਰਾ ਉਹੀ ਹਾਲ ਹੋਏਗਾ ਇਸ।
ਪਰ ਮੌਸਮ ਵਿਭਾਗ ਨੇ ਤਾਂ ਹੁਣ ਅਲਰਟ ਜਾਰੀ ਕੀਤਾ ਹੋਇਆ ਹੈ, ਲਗਾਤਾਰ ਤਿੰਨ ਦਿਨ ਹੋਰ ਬਰਸਾਤ ਹੋਣੀ ਹੈ ਇਸੇ ਤਰੀਕੇ ਦੇ ਨਾਲ, ਉਹ ਵੀ ਤੇਜ਼ ਬਾਰਿਸ਼ ਦਾ ਅਲਰਟ ਜਾਰੀ ਕੀਤਾ ਹੋਇਆ।
ਭਾਜੀ, ਸਾਡੇ ਲਈ ਚਿੰਤਾ ਇਹੋ ਹੀ ਹੈ ਕਿ ਅਜੇ ਤੇ ਦੋ ਘੰਟੇ ਦੀ ਬਾਰਿਸ਼ ਨੇ ਸਾਡੀ ਬੇਸਮੈਂਟ 'ਚ ਪਾਣੀ ਆ ਗਿਆ। ਤਿੰਨ ਦਿਨ ਦੇ ਪਾਣੀ ਦੇ ਨਾਲ ਨਾ ਤੇ ਤੁਹਾਡੇ ਸੀਵਰੇਜ ਸਿਸਟਮ ਕੰਮ ਕਰਦੇ ਨੇ, ਨਾ ਤੁਹਾਡੀ ਡਰੇਨੇਜ ਕੰਮ ਕਰਦੀ ਹੈ। ਸੋ ਨਾ ਅਸੀਂ ਵਾਸ਼ਰੂਮ ਯੂਜ਼ ਕਰ ਸਕਦੇ ਹਾਂ, ਨਾ ਕਿਚਨ ਯੂਜ਼ ਕਰ ਸਕਦੇ ਹਾਂ, ਔਰ ਇਦਾਂ ਹੀ ਪਾਣੀ ਦੇ ਵਿੱਚ ਘੁੰਮਦੇ ਰਹਾਂਗੇ। ਔਰ ਤੁਹਾਨੂੰ ਪਤਾ ਕਿ ਜਿੰਨੇ ਇੱਥੇ ਖਾਲੀ ਪਲਾਟ ਉਹਨਾਂ ਦੇ ਸੱਪ ਸਪੋਲੀਏ ਸਾਰੇ ਲੋਕਾਂ ਦੇ ਘਰਾਂ ਵੱਲ ਨੂੰ ਹੀ ਤੁਰੇ ਹੋਏ ਨੇ। ਇਹ।
ਔਰ ਜੇ ਮਸਲਾ ਹੱਲ ਨਾ ਹੋਇਆ ਤਾਂ ਫਿਰ ਅਗਲਾ ਕਦਮ ਤੁਹਾਡੇ ਵੱਲੋਂ ਕੀ ਰਹੇਗਾ, ਕਿਸ ਤਰ੍ਹਾਂ ਦੀ ਤੁਸੀਂ ਉਮੀਦ ਰੱਖਦੇ ਹੋ ਅੱਗੇ?
ਸਾਡਾ ਤਾਂ ਇੱਕੋ ਹੀ ਰਹਿ ਗਿਆ ਹੁਣ ਵੀ ਭੁੱਖ ਹੜਤਾਲ ਤੇ ਸੀਏ ਦੇ ਦਫ਼ਤਰ ਜਾਂ ਗਮਾਡਾ ਦੇ ਦਫ਼ਤਰ 'ਚ ਅਨਸ਼ਨ, ਪੂਰਾ ਭੁੱਖ ਹੜਤਾਲ ਪੂਰੀ ਤਰ੍ਹਾਂ ਕਰਨ ਦਾ ਮੈਂ ਮਨ ਬਣਾ ਲਿਆ ਔਰ ਉੱਥੇ ਹੀ ਬੈਠਾਂਗਾ।
ਦੋ ਦਿਨ ਦੇ ਵਿੱਚ ਵਿੱਚ ਜੇ ਨਾ ਹੋਇਆ, ਮੈਂ ਮੰਗਲਵਾਰ, ਕੱਲ ਮੇਰੀ ਇੱਕ ਮੀਟਿੰਗ ਸੀਏ ਨਾਲ ਫਿਕਸ ਹੋਈ ਹੈ, ਉਹਨਾਂ ਨੇ ਮੈਨੂੰ ਬਾਰਾਂ ਵਜੇ ਦਾ ਟਾਈਮ ਦਿੱਤਾ। I will brief him all the difficulties. ਅਗਰ ਨਹੀਂ ਕੋਈ ਸੋਲਵ ਹੋਏਗਾ, ਮੈਂ ਉੱਥੇ ਹੀ ਅ, ਲੰਬਾ ਪਾਵਾਂਗਾ।
ਕਿੰਨੇ ਦਿਨਾਂ ਦਾ, ਦੋ ਦਿਨਾਂ ਦਾ ਸਮਾਂ ਤੁਸੀਂ ਦੇ ਰਹੇ ਹੋ?
ਹਾਂ, ਮੈਂ ਦੋ ਦਿਨਾਂ ਦਾ ਦੇ ਰਿਹਾ, ਕੱਲ ਔਰ ਪਰਸੋਂ ਮੈਂ ਦੇਖਾਂਗਾ। ਜੇ ਫਿਰ ਬਾਰਿਸ਼ ਪੈ ਕੇ ਇਹੀ ਪੋਜੀਸ਼ਨ ਹੋਈ, ਮੈਂ ਉੱਥੇ ਹੀ ਪੈ ਜਾਣਾ।
ਠੀਕ ਹੈ, ਤਾਂ ਦੋ ਦਿਨਾਂ ਦਾ ਅਲਟੀਮੇਟਮ ਪ੍ਰਸ਼ਾਸਨ ਨੂੰ ਦੇ ਰਹੇ ਨੇ ਇਸ ਇਲਾਕੇ ਦੇ ਰਹਿਣ ਵਾਲੇ ਲੋਕ ਔਰ ਸਿੱਧੇ ਤੌਰ ਦੇ ਉੱਤੇ ਸਪਸ਼ਟ ਚੇਤਾਵਨੀ ਪ੍ਰਸ਼ਾਸਨ ਨੂੰ ਕਿ ਜੇਕਰ ਦੋ ਦਿਨਾਂ ਦੇ ਅੰਦਰ ਮਸਲਾ ਹੱਲ ਨਾ ਹੋਇਆ, ਪਾਣੀ ਦੀ ਨਿਕਾਸੀ ਨਾ ਹੋਈ, ਤਾਂ ਫਿਰ ਭੁੱਖ ਹੜਤਾਲ ਤੇ ਇੱਥੋਂ ਦੇ ਲੋਕ ਜਾਣਗੇ, ਪ੍ਰਸ਼ਾਸਨ ਦੇ ਖਿਲਾਫ ਉਹਨਾਂ ਦੇ ਵੱਲੋਂ ਪ੍ਰਦਰਸ਼ਨ।
ਜੀ ਠੀਕ ਹੈ ਜੀ। ਅੱਛਾ ਮਨਪ੍ਰੀਤ, ਮਾਫ ਕਰਨਾ ਮੈਂ ਤੁਹਾਨੂੰ ਰੋਕ ਰਿਹਾ। ਇੱਥੇ ਵਾਰ-ਵਾਰ ਜ਼ਿਕਰ ਕੀਤਾ ਜਾ ਰਿਹਾ ਕਿ ਬੇਸਮੈਂਟ ਦੇ ਵਿੱਚ ਪਾਣੀ ਭਰਿਆ ਸੀ, ਪਿਛਲੀ ਵਾਰੀ ਅੱਠ ਅੱਠ ਇੰਚ ਪਾਣੀ ਭਰ ਗਿਆ, ਇਸ ਵਾਰ ਇੱਕ ਦੋ ਇੰਚ ਪਾਣੀ ਭਰਿਆ। ਕੁਝ ਲੋਕ ਇਹਨੇ ਕਿਹਾ ਕਿ ਆਪਣਾ ਸਮਾਨ ਟਰਾਂਸਫਰ ਕਰ ਰਹੇ ਨੇ, ਉਹ ਲੋਕ ਕਿਹੜੇ ਨੇ? ਜੇਕਰ ਉਹ ਤਸਵੀਰਾਂ ਤੁਸੀਂ ਸਾਂਝੀਆਂ ਕਰ ਪਾਓ। ਫਿਲਹਾਲ ਦੇ ਲਈ ਤੁਹਾਡਾ ਧੰਨਵਾਦ। ਤੁਸੀਂ ਕੋਸ਼ਿਸ਼ ਕਰਿਓ ਕਿ ਉਹ ਤਸਵੀਰਾਂ ਉਦ ਤੱਕ ਤੁਸੀਂ ਜਾ ਕੇ ਕੈਪਚਰ ਕਰ ਪਾਓ। AEROCITY ਮੋਹਾਲੀ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਪਾ ਰਹੇ ਹੋ, ਜਿੱਥੇ ਐਚ ਬਲਾਕ ਦੀਆਂ ਇਹ ਤਸਵੀਰਾਂ ਨੇ। ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
Daily Post, Punjab, Haryana, Himachal.